Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਸਿਮਰਨ ਸੰਧੂ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਸਾਡੇ ਨਾਲ ਕੈਮੇਡੀਅਨ ਕਿੰਗ ਸਰਦਾਰ ਤਰਲੋਕ ਸਿੰਘ ਚੁੱਗ ਜੀ ਨੇ, ਜਿਹੜੇ ਕਿ ਆਪਣੀਆਂ ਗੱਲਾਂ ਦੇ ਨਾਲ ਲੋਕਾਂ ਦੇ ਢਿੱਡੀ ਪੀੜਾਂ ਪਾ ਦੇਣਗੇ। ਤੇ ਉਹੀ ਅੱਜ ਜਿਹੜੇ ਨੇ ਦੀਵਾਲੀ ਮੌਕੇ ਕੋਈ ਖਾਸ ਮੈਸੇਜ ਲੈ ਕੇ ਆਏ ਨੇ ਕੁੱਲ ਲੁਕਾਈ ਵਾਸਤੇ, ਤੇ ਉਹ ਆਪਾਂ ਉਹਨਾਂ ਦੀ ਜ਼ੁਬਾਨੀ ਹੀ ਸੁਣਾਂਗੇ ਕਿ ਕੀ ਮੈਸੇਜ ਹੈ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤਰਲੋਕ ਸਿੰਘ ਜੀ ਦਾ Jallowalia Times ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦੇਣ ਦਾ, ਤੇ ਮੇਰੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ। ਤੁਸੀਂ ਇੰਨੇ ਸੋਹਣੇ ਪ੍ਰੋਗਰਾਮ ਸਾਡੀ ਜਾਣਕਾਰੀ ਵਾਸਤੇ ਸਾਰਿਆਂ ਨੂੰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਤੁਸੀਂ ਮੈਨੂੰ ਕਿਹਾ ਜੀ ਕਿ ਦੀਵਾਲੀ ਦਾ ਕੋਈ ਮੈਸੇਜ ਦਿਓ। ਮੈਂ ਸਾਰੇ ਸੁਣਨ ਵਾਲਿਆਂ ਨੂੰ ਇਹ ਕਹਿਣਾ ਚਾਹਨਾ ਕਿ ਦੀਵਾਲੀ ਮਨਾਣੀ ਹੈ ਨਾ, ਤੇ ਪਟਾਕੇ ਨਹੀਂ ਚਲਾਣੇ ਤੇ ਧੂੰਆਂ ਨਹੀਂ ਹੋਣਾ ਚਾਹੀਦਾ, ਕਿਉਂਕਿ ਐਨਵਾਇਰਮੈਂਟ ਜਿਹੜਾ ਹੈ ਨਾ, ਇਹਦੇ ਵਿੱਚ ਇਹ ਖਰਾਬੀਆਂ ਨਹੀਂ ਕਰਨੀਆਂ। ਇਹ ਅੱਛਾ ਦੀਵਾਲੀ ਦਾ ਤਿਉਹਾਰ ਹੈਗਾ ਤੇ ਦੀਵਾਲੀ ਮਨਾਣੀ ਚਾਹੀਦੀ ਹੈ। ਉਹਦੇ ਵਾਸਤੇ ਮੇਰੇ ਕੋਲ ਨਾ ਇੱਕ ਬੜਾ ਸੋਹਣਾ ਤਰੀਕਾ ਹੈਗਾ ਦੀਵਾਲੀ ਮਨਾਉਣ ਦਾ। ਮੈਂ ਇਹ ਦੱਸਣਾ ਚਾਹਨਾ ਤੁਹਾਨੂੰ ਕਿ ਦੀਵਾਲੀ ਵਾਲੇ ਦਿਨ ਤੁਹਾਡੀ ਪਤਨੀ ਨੇ ਮਿਠਾਈ ਬਣਾਈ ਹੈ, ਤੇ ਰਸੋਈ ਵਿੱਚ ਜਾਓ ਸਵੇਰੇ, ਹੈਪੀ ਦੀਵਾਲੀ ਕਹੋ ਪਤਨੀ ਨੂੰ ਤੇ ਮਿਠਾਈ ਖਾਓ ਤੇ ਸਿਰਫ ਉਹਨੂੰ ਇੰਨਾ ਕਹਿ ਦਿਓ, "ਇਹਦੇ ਨਾਲੋਂ ਵਧੀਆ ਮਿਠਾਈ ਤਾਂ ਮੇਰੀ ਮਾਂ ਬਣਾ ਸਕਦੀ ਹੈ।" ਸਾਰਾ ਦਿਨ ਪਟਾਕੇ ਚੱਲਣਗੇ, ਧੂੰਆਂ ਵੀ ਨਹੀਂ ਹੋਏਗਾ। Environment free Diwali. Diwali ਮਨਾਓ, ਘਰ ਵਾਲੀ ਮਨਾਓ, ਖੁਸ਼ ਰਹੋ, ਖੁਸ਼ਹਾਲ।